ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 6 ਫਰਵਰੀ 2026, ਦਿਨ ਹੈਗਾ ਜੀ ਮੰਗਲਵਾਰ। ਮਹਾਰਾਜ ਦੀ ਕਿਰਪਾ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਕੱਲ੍ਹ ਸੂਰਜ ਚਮਕਿਆ ਤਾ, ਅੱਜ ਫੇਰ ਉਹੀ ਹਾਲ ਹੈ। ਬਿਲਕੁਲ ਧੁੱਪ ਨਹੀਂ ਹੈਗੀ, ਠੰਡ ਹੈ, ਹਵਾ ਚੱਲਦੀ ਹੈ। ਬੈਠੇ ਬੈਠੇ ਘਰੇ ਸਲਾਹ ਬਣ ਗਈ ਵੀ ਸਾਗ ਖਾਣ ਨੂੰ ਦਿਲ ਕਰਦਾ ਵੀ ਸਾਗ ਬਣਾ ਲਓ, ਹਨਾ। ਦਿਖਾਉਂਦੇ ਤੁਹਾਨੂੰ ਫਿਰ। ਆਹ ਦੇਖੋ, ਆਪਾਂ ਨੇ ਸਾਗ ਦੀ ਤਿਆਰੀ ਕਰ ਲਈ, ਧੋ ਸਵਾਰ ਕੇ ਰੱਖ ਲਿਆ। ਹੁਣ ਇਸ ਨੂੰ ਚੀਰਿਆ ਜਾਊਗਾ ਤੇ ਚੀਰ ਕੇ ਬਣਾਇਆ ਜਾਊਗਾ। ਪੇਂਡੂ ਤਰੀਕੇ ਨਾਲ ਬਣਾਵਾਂਗੇ, ਜਿੱਦਾਂ ਆਪਾਂ ਪਿੰਡਾਂ 'ਚ ਬਣਾਉਂਦੇ ਹਾਂ। ਲਓ ਜੀ, ਸਾਗ ਚੀਰਨੇ ਦਾ ਪ੍ਰੋਸੈਸ ਸ਼ੁਰੂ ਹੋ ਗਿਆ। ਸਾਗ ਹੈ ਨਾ, ਕਹਿ ਤਾਂ ਹਰੇਕ ਹੀ ਦਿੰਦਾ ਵੀ ਬੜਾ ਸਵਾਦ ਹੈ, ਪਰ ਇਹਨੂੰ ਬਣਾਉਣ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਪਹਿਲਾਂ ਧੋਣਾ, ਸਵਾਰਨਾ, ਫਿਰ ਚੀਰਨਾ, ਫਿਰ ਇਹਦੇ ਵਿੱਚ ਚੀਜ਼ਾਂ ਪੈਣੀਆਂ ਜਿਹੜੀਆਂ, ਸਾਗ ਹੋ ਗਿਆ, ਪਾਲਕ, ਮੇਥੇ, ਸੋਏ, ਮੇਥੀ, ਆਲਿਓ ਵਗੈਰਾ ਸਾਰਾ ਕੁਝ ਪਾਉਂਦੇ ਅਸੀਂ ਤਾਂ, ਬਾਥੂ, ਧਨੀਆ। ਪੂਰਾ ਸਾਰਾ ਪਾ ਕੇ ਫਿਰ ਬੜਾ ਸਵਾਦ ਬਣਦਾ। ਠੰਡ 'ਚ ਸਵਾਦ ਬਹੁਤ ਲੱਗਦਾ, ਪਰ ਜਦ ਤੱਕ ਇਹ ਚੁੱਲ੍ਹੇ 'ਤੇ ਨਹੀਂ ਜਾਂਦਾ ਨਾ, ਜਦ ਤੱਕ ਸਾਰਾ ਪ੍ਰੋਸੈਸ ਬੜਾ ਔਖਾ ਏ। ਠੰਡ ਵਿੱਚ ਜ਼ਿਆਦਾ ਔਖਾ, ਜ਼ਿਆਦਾ ਠੰਡ ਹੁੰਦੀ ਜਦ। ਖਾਣ ਨੂੰ ਇਹਨੂੰ ਦਿਲ ਠੰਡ 'ਚ ਕਰਦਾ, ਜੇ ਪੂਰੀ ਠੰਡ ਹੁੰਦੀ।
ਲਓ ਜੀ, ਸਾਗ ਧਰਤਾ, ਚੁੱਲ੍ਹੇ 'ਚ ਅੱਗ ਬਾਲਤੀ।
ਦੇਸੀ ਸੌਦਾ ਨੂਣ।
ਤੇ ਆਹ ਉੱਪਰ ਤੇ ਪਾਤਾ ਆਪਾਂ ਨੇ ਨੂਣ। ਨੂਣ ਨਾਲ ਇਹ ਹੁਣ ਥੱਲੇ ਨੂੰ ਜਾਊਗਾ। ਥੋੜ੍ਹਾ ਜਿਹਾ ਰਹਿ ਜਾਣਾ, ਵੈਸੇ ਹੀ ਲੱਗਦਾ ਵੀ ਭਰਿਆ ਵਾ ਪਤੀਲਾ।
ਚਮਚਿਆਂ ਨਾਲ ਮਿਣ ਕੇ ਨਹੀਂ ਪਾਉਂਦੇ ਅਸੀਂ, ਅੰਦਾਜ਼ੇ ਨਾਲ ਪਾ ਦਿੰਦੇ ਹਾਂ।
ਅੰਦਾਜ਼ਾ ਹੀ ਚੱਲਦਾ ਫਿਰ, ਚਮਚਿਆਂ ਨਾਲ ਥੋੜ੍ਹੀ ਹੁੰਦਾ, ਇਹ ਤਾਂ ਅੰਦਾਜ਼ੇ ਨਾਲ ਹੀ ਹੁੰਦਾ, ਹਿਸਾਬ ਆ ਜਾਂਦਾ ਬਣਾਉਣ ਵਾਲੇ ਬੰਦਿਆਂ ਨੂੰ। ਆਹ ਕੀ ਰਿਫਾਈਂਡ ਪਾਉਣ ਲੱਗੀ ਐ? ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ।
ਨਾ, ਰਿਫਾਈਂਡ ਨਹੀਂ, ਸਰੋਂ ਦਾ ਤੇਲ ਆ, ਮੈਨੂੰ ਵੀ
ਅੱਛਾ, ਅੱਛਾ।
ਇਹ ਥੋੜ੍ਹਾ
ਮੈਂ ਵੀ ਕਹਾਂ ਵਾ, ਰਿਫਾਈਂਡ ਤਾਂ ਪੈਂਦਾ ਨਹੀਂ ਹੈਗਾ ਸਾਗ 'ਚ।
ਥੋੜ੍ਹਾ ਜਿਹਾ ਪਾਉਣਾ ਪੈਂਦਾ।
ਹਾਂ, ਸਰੋਂ ਦੇ ਤੇਲ ਨਾਲ ਫਿਰ ਉਬਲਦਾ ਨਹੀਂ ਹੈਗਾ ਇਹ।
ਹਾਂ, ਉਹਦੇ ਕਰਕੇ ਤਾਂ ਸਾਗ ਛੇਤੀ
ਸਾਗ, ਠੀਕ ਹੈ।
ਰਿੱਝੂਗਾ ਇਹ, ਫਿਰ ਬਾਹਰ ਨਹੀਂ ਉਬਲੂਗਾ ਪਤੀਲੇ ਦੇ, ਤਾਂ ਥੋੜ੍ਹਾ ਜਿਹਾ ਪਾਉਣਾ ਪੈਂਦਾ।
ਹਲੇ ਵੀ ਸੇਕ ਨਹੀਂ ਲੱਗਣ ਲੱਗਿਆ ਚੁੱਲ੍ਹੇ ਦਾ, ਠੰਡ ਇੰਨੀ ਅੱਜ, ਠੰਡ ਬਹੁਤ ਜ਼ਿਆਦਾ ਏ। ਇਸ ਵਾਰੀ ਠੰਡ ਜ਼ਿਆਦਾ ਹੀ ਪਈ ਹੈ। ਬਾਕੀ ਤੁਸੀਂ ਦੱਸਿਓ ਦੋਸਤੋ ਕਮੈਂਟ ਕਰਕੇ, ਤੁਹਾਡੇ ਕਿੱਦਾਂ ਏ? ਸਾਡੇ ਤਾਂ ਬਹੁਤ ਠੰਡ ਹੈ। ਅੰਦਰ ਗੈਸ ਤੇ ਬਣਦਾ ਨਹੀਂ ਹੈਗਾ ਇਹ, ਫਿਰ ਤਾਂ ਚੁੱਲ੍ਹੇ ਤੇ ਹੀ ਬਣਦਾ, ਚੁੱਲ੍ਹੇ ਤੇ ਵਧੀਆ ਲੱਗਦਾ।
ਅਸੀਂ ਗੈਸ ਵਾਲਾ ਖਾਂਦੇ ਹੀ ਨਹੀਂ।
ਉਹੀ ਤਾਂ ਹੈ, ਅਸੀਂ ਪਿੰਡਾਂ ਵਾਲੇ, ਪਿੰਡਾਂ ਵਾਲਿਆਂ ਨੇ ਪਿੰਡਾਂ ਵਾਲੀ ਓ ਗੱਲ ਕਰਨੀ ਹੈ, ਪਿੰਡਾਂ ਦੇ ਹਿਸਾਬ ਨਾਲ ਬਣਾਉਣਾ। ਆਹ ਦੇਖੋ ਦੋਸਤੋ, ਨੂਣ ਪਾਏ ਤੇ ਚਲੇ ਗਿਆ ਥੱਲੇ।
ਘੜੀ ਕੁ ਨੂੰ ਥੱਲੇ ਜਾ ਕੇ ਰਿੱਝੇ ਪੈ ਦਿਖਣਾ ਵੀ ਨਹੀਂ ਸਾਗ ਪਤੀਲੇ 'ਚ ਕਿੱਥੇ ਹੈ।
ਜਿਉਂ ਜਿਉਂ ਅੱਗ ਬਲਣੀ, ਥੱਲੇ ਸੇਕ ਲੱਗਣਾ।
ਹਲੇ ਰਿੱਝੇ ਨਹੀਂ ਨਾ ਪਿਆ।
ਇਹ ਸਾਗ ਦਾ ਹਥਿਆਰ ਹੈ ਜੀ ਸਪੈਸ਼ਲ, ਇਹਨੂੰ ਕੜਛੀ ਨਾਲ ਨਹੀਂ ਕਰਿਆ ਜਾਂਦਾ।
ਘੋਟਣਾ।
ਘੋਟਣਾ ਕਹਿੰਦੇ ਇਹਨੂੰ, ਘੋਟਣਾ।
ਨਹੀਂ, ਬੰਦਾ ਘੋਟਣਾ ਲਿਆਈ ਵੇ, ਮੈਂ ਸੱਸ ਕੁੱਟਣੀ। ਕੁੱਟਣੀ ਸੰਦੂਕਾ ਉਹਲੇ।
ਇੰਨੀ ਠੰਡ ਹੈ, ਦੇਖੋ, ਫੁੱਲਾਂ ਦਾ ਵੀ ਅਸਰ ਪੈ ਗਿਆ। ਦੇਖ ਸਕਦੇ ਹੋ ਤੁਸੀਂ, ਫੁੱਲ ਵੀ ਵਿਚਾਰੇ ਬਦਲਣੇ ਪੈਣੇ ਹੁਣ ਬੂਟੇ, ਥੋੜ੍ਹੀ ਦੇਰ ਕੱਢਣਗੇ ਹੋਰ। ਆ ਪਾਮ ਹੈ, ਪਾਮ ਵੀ ਪੱਤੇ ਵਿੱਚ ਵਿੱਚ ਸੁੱਕਣ ਲੱਗ ਗਏ ਠੰਡ ਨਾਲ। ਹਲੇ ਤਾਂ ਕੋਰਾ ਨਹੀਂ ਪੈਂਦਾ ਹੈਗਾ, ਕੋਰੇ ਤੇ ਬਿਨਾਂ ਹੀ ਸੁੱਕੀ ਠੰਡ ਨਾਲ ਬੂਟਿਆਂ ਪਰ ਅਸਰ ਪੈ ਰਿਹਾ। ਆ ਲਓ ਜੀ, ਦੇਖੋ ਕਿੰਨਾ ਥੱਲੇ ਚਲੇ ਗਿਆ ਸਾਗ।
ਹਾਲੇ ਤਾਂ ਰਿੱਝੇ ਨਹੀਂ ਪਿਆ।
ਆਹ ਰਿੱਝੇ ਪਊਗਾ ਜਦ ਤਾਂ ਫਿਰ ਤਾਂ ਹੋਰ ਥੱਲੇ ਚਲੇ ਜਾਣਾ ਇਹਨੇ, ਫਿਰ ਤਾਂ ਪੂਰਾ ਰਿੱਝਣਾ ਜਦ। ਲਓ ਬਾਈ ਜੀ, ਸਾਗ ਆਪਣਾ ਰਿੱਝੇ ਪਿਆ ਵਾ, ਮੱਠੀ ਮੱਠੀ ਅੱਗ ਬਲ ਰਹੀ ਹੈ।
ਆਹ ਆਪਾਂ ਨੇ ਮਸਾਲਾ ਪਾ ਤਾ ਵਿੱਚ। ਮਸਾਲੇ 'ਚ ਲਸਣ, ਅਦਰਕ, ਹਰੀ ਮਿਰਚ ਪਾਉਂਦੇ ਹਾਂ ਅਸੀਂ, ਲਾਲ ਮਿਰਚ ਅਸੀਂ ਵਰਤਦੇ ਨਹੀਂ ਹੈ।
ਪਾਣੀ ਗਰਮ ਕਰਕੇ।
ਬਾਕੀ ਇਹਦੇ ਵਿੱਚ ਹੁਣ ਪਾਣੀ ਪਊਗਾ ਗਰਮ ਕਰਕੇ, ਲੋੜ ਅਨੁਸਾਰ ਜਿੰਨਾ ਕੁ ਪਾ ਕੇ, ਮਤਲਬ ਸਾਗ ਰਿੱਝੀ ਜਾਵੇ। ਜੇ ਤਾਂ ਤੁਹਾਡੇ ਕੋਲ ਮਸਾਲਾ ਤਿਆਰ ਹੈ, ਫਿਰ ਤਾਂ ਤੁਸੀਂ ਜਿਸ ਟਾਈਮ ਧਰਦੇ ਆ ਹੈ ਨਾ, ਉਸੀ ਟਾਈਮ ਪਾ ਸਕਦੇ ਆ।
ਬਿਨਾਂ ਕੁੱਟੇ ਤੇ ਵੀ ਸੜ ਜਾਂਦਾ।
ਬਿਨਾਂ ਕੁੱਟੇ ਤੇ ਵੀ ਪਾ ਸਕਦੇ ਆ।
ਸਾਬਤਾ ਹੀ, ਕਿਉਂਕਿ
ਜੇ ਮਤਲਬ ਸਾਗ ਧਰ ਕੇ ਤੁਸੀਂ ਮਸਾਲਾ ਤਿਆਰ ਕਰਨਾ, ਲਸਣ ਛਿੱਲਣਾ, ਮਤਲਬ ਅਦਰਕ ਚੀਰਨਾ ਹੈ, ਤਾਂ ਤੁਸੀਂ ਮਿਕਸੀ 'ਚ ਗ੍ਰਾਈਂਡ ਕਰਕੇ ਵੀ ਪਾ ਸਕਦੇ ਆ। ਆਹ ਗਰਮ ਪਾਣੀ ਪਾ ਤਾ ਜੀ ਵਿੱਚ। ਹੁਣ ਇਹ ਰਿੱਝੀ ਜਾਊਗਾ, ਪਾਣੀ ਵਿੱਚ ਪਾ ਕੇ ਉਹਦੇ ਨਾਲ ਵਧੀਆ ਰਿੱਝੂਗਾ। ਦੇਖ ਸਕਦੇ ਤੁਸੀਂ। ਬਾਕੀ ਦਾ ਹੁਣ ਇਹਦੇ 'ਚ ਪਾਣੀ ਬਾਅਦ 'ਚ ਜਿਸ ਟਾਈਮ ਆਲਣ ਪਾਉਣਾ ਆਪਾਂ ਨੇ, ਉਸ ਟਾਈਮ ਪਊਗਾ। ਹੁਣ ਇਹ ਰਿੱਝੂਗਾ। ਇਹ ਆਪਾਂ ਨੇ 4 ਵਜੇ ਦਾ ਧਰਿਆ ਵਾ ਇਹ, ਇਸ ਟਾਈਮ ਲਗਭਗ 6 ਵੱਜ ਗਏ, 5:45 ਹੋ ਗਏ। ਤੇ ਘੰਟਾ ਡੇਢ ਘੰਟਾ ਹਲੇ ਹੋਰ ਰਿੱਝੂਗਾ ਜੀ ਇਹ। ਫਿਰ ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਆਲਣ ਪਾ ਕੇ ਘੋਟਾਂਗੇ, ਫੇਰ ਇਹਨੇ ਬਣਨਾ ਕਿਤੇ। ਆਪਾਂ ਲੱਗੇ ਸਾਗ 'ਚ ਆਲਣ ਪਾਉਣ ਜੀ। ਤਕਰੀਬਨ ਟਾਈਮ 7:15 ਹੋ ਗਏ, 4 ਵਜੇ ਧਰਿਆ ਤਾ। ਮੱਕੀ ਦੇ ਆਟੇ ਨਾਲ ਵਿੱਚ ਪਾਉਂਦੇ ਸਾਗ ਦੇ, ਉਹਨੂੰ ਆਲਣ ਕਹਿੰਦੇ ਆ। ਜਿਹਨੂੰ ਨਹੀਂ ਪਤਾ, ਉਹਨਾਂ ਬਾਰੇ ਜਾਣਕਾਰੀ ਦੇ ਦਈਏ। ਆਲਣ ਪਾ ਕੇ ਫਿਰ ਥੋੜ੍ਹਾ ਜਿਹਾ ਪਾਣੀ ਪਊਗਾ, ਫਿਰ ਇਹ ਆਲਣ ਮਤਲਬ ਛਿੱਜ ਜੂਗਾ, ਛਿੱਜ ਜੂਗਾ ਕਹਿ ਦਿੰਦੇ ਪੰਜਾਬੀ 'ਚ, ਵੀ ਵਿੱਚ ਪੱਕ ਜੂਗਾ ਸਾਗ ਦੇ ਵਿੱਚ। ਨਹੀਂ ਤਾਂ ਫਿਰ ਜੇ ਨਾ ਆਪਾਂ ਉਹਨੂੰ ਸੇਕ ਲਵਾਈਏ ਤਾਂ ਆਟਾ ਕੱਚਾ ਕੱਚਾ ਜਿਹਾ ਦਿਖੀ ਜਾਂਦਾ ਵਿੱਚ, ਵਧੀਆ ਨਹੀਂ ਲੱਗਦਾ ਹੈਗਾ ਉਹ। ਹੁਣ ਆਪਾਂ ਇਹਦੇ ਵਿੱਚ ਆਲਣ ਪਾ ਕੇ, ਮਤਲਬ ਆਟਾ ਪਾ ਕੇ, ਉਸ ਤੋਂ ਬਾਅਦ ਇਹ 'ਚ ਪਾਣੀ ਪੈਣਾ। ਆਹ ਪਾਣੀ ਪਿਆ, ਗਰਮ ਪਾਣੀ। ਇਹ ਫਿਰ ਹਾਂ, ਆਲਣ ਪੂਰਾ ਪਾ ਕੇ ਘੋਟਣੇ ਨਾਲ ਘੋਟ ਕੇ ਪੂਰਾ ਰਲਾ ਦੇਣਾ ਵਿੱਚ ਚੰਗੀ ਤਰ੍ਹਾਂ।
ਉਹ ਵੀ ਜਿੰਨਾ ਕੁ ਲੋੜ ਹੋਊਗੀ ਤਾਂ ਪਾਉਣਾ।
ਜਿੰਨਾ ਵੀ ਆਪਾਂ ਨੇ ਆਲਣ ਪਾਉਣਾ ਨਾ, ਚੰਗੀ ਤਰ੍ਹਾਂ ਰਲਾ ਦੇਣਾ ਵਿੱਚ।
ਚੰਗੀ ਤਰ੍ਹਾਂ ਰਲ ਗਿਆ ਜਦ। ਦੇਖ ਸਕਦੇ ਤੁਸੀਂ, ਐਨ ਚੰਗੀ ਤਰ੍ਹਾਂ ਰਲਾਉਣਾ। ਤਕਰੀਬਨ 4 ਵਜੇ ਦਾ ਧਰਿਆ ਵਾ, ਦੇਖ ਲਓ ਤੁਸੀਂ, ਹੁਣ 7:30 ਵਜੇ ਉਤਰਨਾ ਇਹਨੇ। ਹੁਣ ਆਲਣ ਪਾਏ ਤੋਂ ਬਾਅਦ ਹੁਣ ਪਾਣੀ ਪਾਉਂਗੇ ਇਹਦੇ ਵਿੱਚ, ਪਾਣੀ ਪਾ ਕੇ ਫਿਰ ਰਿੱਝੂਗਾ। 15-20 ਮਿੰਟ ਫਿਰ ਰਿੱਝੂਗਾ ਇਹ। ਫੇਰ ਇਹਨੂੰ ਉਤਾਰਨਾ ਚੁੱਲ੍ਹੇ ਤੋਂ। ਹਨੇਰਾ ਹੋ ਗਿਆ, ਦੇਖ ਲਓ ਤੁਸੀਂ, 4 ਵਜੇ ਤੇ ਪਹਿਲਾਂ ਦਾ ਧਰਿਆ ਵਾ, 4 ਤੋਂ ਪਹਿਲਾਂ ਹੀ ਧਰਤਾ ਤਾ।
ਘੰਟਾ ਤਾਂ ਤਿਆਰੀ ਕਰਨੇ ਨੂੰ ਲੱਗ ਜਾਂਦਾ ਹੈ।
ਐਦਾਂ ਬਣਦਾ ਸਾਗ। ਆਪਣੇ ਲੋਕ ਜ਼ਿਆਦਾਤਰ ਸ਼ਹਿਰਾਂ ਵਾਲੇ ਕਿਆ ਕਰਦੇ ਆ, ਵੀ ਸਾਗ ਨੂੰ ਉਬਾਲੀ ਦੇ ਲਈ, ਉਬਾਲੀ ਦੇ ਕੇ ਉਸ ਤੋਂ ਬਾਅਦ ਮਿਕਸੀ 'ਚ ਗ੍ਰਾਈਂਡ ਕਰ ਲਿਆ ਜੀ, ਉਹ 'ਚ ਵਿੱਚ ਪਾ ਦਿਓ ਮਸਾਲਾ ਵਗੈਰਾ, ਚਲੋ ਜੀ ਬਣ ਗਿਆ ਸਾਗ।
ਧੋ ਸਵਾਰ ਕੇ ਕੁੱਕਰ 'ਚ ਲਸਣ ਵੀ ਨਹੀਂ ਪਾਉਂਦੇ।
ਉਹਦਾ ਕੋਈ ਫਾਇਦਾ ਨਹੀਂ ਹੈਗਾ, ਉਹਦਾ ਸਵਾਦ ਹੀ ਨਹੀਂ ਆਉਂਦਾ ਹੈਗਾ ਸਾਗ ਦਾ। ਇਹ ਸਾਗ ਖਾ ਕੇ ਦੇਖਿਓ ਤੁਸੀਂ, ਤੁਸੀਂ ਵਾਰ-ਵਾਰ ਮੰਗ ਕਰੋਗੇ ਸਾਗ ਖਾਣ ਦੀ। ਹੁਣ ਆਹ ਘੋਟਤਾ ਜੀ, ਹੁਣ ਪਾਣੀ ਪਾਉਂਗੇ।
ਘੋਟਿਆ ਸਾਗ।
ਦੇਖ ਸਕਦੇ ਤੁਸੀਂ।
ਪਾਣੀ ਤਾਂ ਥੋੜ੍ਹਾ ਜਿਹਾ ਹੀ ਪੈਣਾ।
ਆਹੋ, ਲੋੜ ਮੁਤਾਬਕ ਜਿੰਨਾ ਕੁ ਮਤਲਬ ਪਾਉਣਾ ਆਪਾਂ ਨੇ ਵਿੱਚ, ਮਤਲਬ ਵੀ ਥੋੜ੍ਹਾ ਜਿਹਾ ਗਰੇਸ ਜਿਹੀ ਬਣ ਜਾਵੇ ਸਾਗ ਦੀ।
ਲੈ, ਦੇਖੋ ਬਣਿਆ ਸਾਗ।
ਉਸ ਹਿਸਾਬ ਨਾਲ ਆਹ ਦੇਖੋ, ਹੁਣ ਪਾਣੀ ਪਾਤਾ, ਥੋੜ੍ਹਾ ਜਿਹਾ ਰੈਲਾ ਜਿਹਾ ਹੋ ਗਿਆ ਇਹ। ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਰਿੱਝ ਜੂਗਾ ਹੋਰ ਚੁੱਲ੍ਹੇ 'ਤੇ 10-15 ਮਿੰਟ। ਨਾਲੇ ਤਾਂ ਮਤਲਬ ਜਿਹੜਾ ਆਪਾਂ ਨੇ ਆਲਣ ਪਾਇਆ, ਆਟਾ ਪਾਇਆ ਮੱਕੀ ਦਾ, ਉਹ ਪੱਕ ਜੂਗਾ, ਨਾਲੇ ਜਿਹੜਾ ਪਾਣੀ ਪਾਇਆ ਇਹ ਵਿੱਚ ਪੱਕ ਜੂਗਾ। ਉਸ ਤੋਂ ਬਾਅਦ ਇਹਨੂੰ ਚੁੱਲ੍ਹੇ ਤੋਂ ਉਤਾਰ ਦੇਣਾ। ਲਓ ਬਾਈ ਜੀ, ਬਣ ਗਏ ਮੱਕੀ ਦੇ ਪ੍ਰਸ਼ਾਦੇ। ਆਪਣੇ ਘਰ ਦੇ ਜਿਹੜੇ ਮੱਕੀ ਦੇ ਪ੍ਰਸ਼ਾਦੇ ਹੁੰਦੇ ਜੀ, ਉਹਦੀ ਗੱਲ ਏ ਕੁਛ ਹੋਰ ਹੁੰਦੀ ਹੈ। ਆਪਾਂ ਬਾਹਰ ਵੀ ਖਾਂਦੇ ਹਾਂ। ਅੱਜ ਕੱਲ੍ਹ ਹਰ ਇੱਕ ਬੰਦਾ ਰੋਡ 'ਤੇ ਵੀ ਆਪਾਂ ਦੇਖਦੇ ਹਾਂ ਲਾਈ ਬੈਠੇ ਆ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਪਰ ਉਹ ਗੱਲ ਨਹੀਂ ਬਣਦੀ ਹੈ ਜਿਹੜੀ ਆਪਾਂ ਆਪਣੇ ਘਰਾਂ ਆਪਣੇ ਚੁੱਲ੍ਹੇ ਪਰ ਬਣਾ ਕੇ ਖਾਂਦੇ ਹਾਂ ਨਾ, ਉਹਦਾ ਸਵਾਦ ਏ ਹੋਰ ਹੁੰਦਾ। ਮੱਠੀ ਮੱਠੀ ਅੱਗ, ਔਰ ਚੁੱਲ੍ਹੇ ਦੀ ਰੋਟੀ ਹਮੇਸ਼ਾ ਮਿੱਠੀ ਹੁੰਦੀ ਹੈ ਜੀ, ਜੇ ਆਪਾਂ ਬਣਾਉਂਦੇ ਹਾਂ। ਹੁਣ ਅਸੀਂ ਦੇਖ ਲਓ ਜੀ, 4 ਵਜੇ ਦੇ ਲੱਗੇ, ਪਹਿਲਾਂ ਸਾਗ ਬਣਾਇਆ, ਹੁਣ ਮੱਕੀ ਦੀਆਂ ਰੋਟੀਆਂ। ਸਾਗ ਵੀ ਲਗਾਤਾਰ ਕੋਲ ਬੈਠ ਕੇ ਚੁੱਲ੍ਹੇ 'ਤੇ ਫੇਰ ਬਣਦਾ। 4 ਵਜੇ ਤੇ ਦੇਖ ਲਓ 7, 7:30 ਵਜੇ ਤੱਕ ਪਹਿਲਾਂ ਸਾਗ ਬਣਾਇਆ ਜੀ ਕੋਲ ਬੈਠ ਕੇ, ਹੁਣ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਨੂੰ ਵੀ ਤੁਹਾਨੂੰ ਪਤਾ, ਚਲੋ ਅੱਗ ਬਲਦੀ ਹੁਣ ਤਾਂ ਵਧੀਆ ਛੇਤੀ ਉਤਰ ਜਾਣੀ, ਨਹੀਂ ਟਾਈਮ ਲੱਗਦਾ ਜੀ ਮੱਕੀ ਦੀ ਰੋਟੀ ਨੂੰ ਵੀ। ਤੁਸੀਂ ਦੇਖ ਸਕਦੇ ਆ।
ਦੇਖੀ ਰੋਟੀ ਕਿੱਕਣਾ ਫੁੱਲਦੀ।
ਚੁੱਲ੍ਹੇ ਦਾ ਫਿਰ ਕੋਲਿਆਂ ਪਰ ਜਿਹੜੀ ਰੋਟੀ ਪੱਕਣੀ, ਉਹਦਾ ਆਨੰਦ ਹੈ ਕੁਛ ਹੋਰ ਹੈ। ਜਿਹੜੀ ਗੈਸ 'ਤੇ ਬਣਾਉਣੀ, ਬਣ ਤਾਂ ਗੈਸ 'ਤੇ ਵੀ ਜਾਂਦੀ ਹੈ, ਉਹਦਾ ਇੰਨਾ ਵਧੀਆ ਨਹੀਂ ਹੁੰਦੀ ਹੈ। ਜਿਹੜੀ ਚੁੱਲ੍ਹੇ 'ਤੇ ਬਣਨੀ ਹੈ, ਚੁੱਲ੍ਹੇ 'ਤੇ ਪੂਰੀ ਤਰ੍ਹਾਂ ਐਨ ਰੜ ਜਾਂਦੀ ਹੈ ਰੋਟੀ। ਬਾਕੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ ਭਾਈ, ਕਿੱਦਾਂ ਦੀ ਲੱਗੀ,
ਕਹਿੰਦੇ ਆ ਜਾਓ, ਛਕ ਲਓ।
ਕਮੈਂਟ ਕਰਕੇ ਦੱਸਿਓ। ਜਿਹਨੂੰ ਜਿਹਦਾ ਜੀਅ ਕਰਦਾ ਜੀ, ਆ ਕੇ ਛਕ ਸਕਦਾ ਸਾਡੇ ਕੋਲ ਪ੍ਰਸ਼ਾਦਾ। ਬਾਕੀ ਭਾਈ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਸਬਸਕ੍ਰਾਈਬ ਕਰਿਓ, ਕਮੈਂਟ, ਸ਼ੇਅਰ, ਲਾਈਕ ਕਰਿਓ। ਠੀਕ ਹੈ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਓਕੇ।